ਹਾਂਜੀ ਵੀਰੇ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ gaggi sardulewala। ਇਹ ਨਾ ਬਾਈ ਮੈਂ ਅੱਜ ਤੁਹਾਨੂੰ ਗਲੀ ਦਿਖਾਉਣਾ ਗਾ। ਇਹ ਗਲੀ ਨਾ ਉੱਥੋਂ ਆਉਂਦੀ ਆ ਮਲਾਗਰ ਬਾਠ ਦੇ ਘਰ ਕੋਲੋਂ ਤੇ ਅੱਗੇ ਜਾਂਦੀ ਆ ਸੱਥ ਦੇ ਵਿੱਚ। ਇਹ ਨਾ ਗਲੀ ਪੱਟੀ ਆ ਸਰਪੰਚ ਨੇ, ਹਰਮੇਲ ਸਿੰਘ ਨੇ। ਇਹ ਬਿਨਾਂ ਮਨਜ਼ੂਰੀ ਤੋਂ ਪੱਟੀ ਆ। ਇਹਦੀਆਂ ਇੱਟਾਂ ਵੀ ਪਤਾ ਨਹੀਂ ਕਿੱਥੇ ਨੇ ਕਿੱਥੇ ਨਹੀਂ, ਪਤਾ ਨਹੀਂ ਕੋਈ ਛੱਕ ਗਿਆ ਇੱਟਾਂ। ਮੈਨੂੰ ਦੱਸੋ ਵੀ ਇਹ ਇੱਟਾਂ ਕਿੱਥੇ ਨੇ। ਆਹ ਦੇਖੋ, ਮੈਂ ਤੁਹਾਨੂੰ ਉੱਥੋਂ ਤੱਕ ਗਲੀ ਦਿਖਾਉਣਾ, ਸਾਰੀ ਪੱਟ ਦੀ ਮੁੜ ਕੇ ਬਣਾਈ ਨਹੀਂ ਸਰਪੰਚ ਨੇ। ਹਾਂਜੀ, ਆਹ ਦੇਖੋ ਜੀ, ਇਹ ਨਾ ਗਲੀ ਐਂ ਮੁੜਦੀ ਹੁੰਦੀ ਸੀਗੀ ਤੇ ਗਲੀ ਇਹ ਕੱਚੀ ਪਈ ਆ ਹੁਣ, ਪੱਟ ਕੇ ਮੁੜ ਕੇ ਇਹਦਾ ਬਣਾਉਣ ਦਾ ਨਾਂ ਨਹੀਂ ਲੈਤਾ ਜੀ। ਹਾਂਜੀ, ਪੱਟੀ ਵੀ ਇਹ ਜਮਾਂ ਬਿਨਾਂ ਮਨਜ਼ੂਰੀ ਤੋਂ ਆ। ਆਹ ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਮੈਂ ਤੁਹਾਨੂੰ ਦਿਖਾਉਣਾ, ਬਿਲਕੁਲ ਕੱਚੀ ਪਈ ਹੈ ਇਹ ਗਲੀ। ਆਹ ਦੇਖੋ ਜੀ, ਇਹ ਸਰਪੰਚ ਹਰਮੇਲ ਸਿੰਘ ਤੇ ਇੱਕ ਦੋ ਦੇ ਨਾਲ ਮੈਂਬਰ ਹੋਰ ਸੀਗੇ, ਉਹ ਤਾਂ ਚਲੋ ਆਪੇ ਦੱਸਣਗੇ ਇਹ ਵੀ ਕਿਹੜੇ ਕਿਹੜੇ ਸੀਗੇ। ਹਾਂਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।